ਇੰਸਟਾਗ੍ਰਾਮ ਉੱਤੇ ਵਾਇਰਲ ਰਹਿਣ ਵਾਲੀ ਕੁੜੀ Pooja Sangha, ਜਿਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਸ ਨੇ ਪਹਿਲਾਂ ਦੋ ਤੇ ਫਿਰ ਤੀਸਰਾ ਵਿਆਹ Sukh ਦੇ ਨਾਲ ਕਰਵਾਇਆ ਸੀ ਤੇ ਉਹ ਵੀ ਹੁਣ ਉਹ ਵਿਆਹ ਸਿਰੇ ਨਹੀਂ ਚੜ੍ਹਦਾ ਲੱਗ ਰਿਹਾ। Pooja Sangha ਨੇ ਇੱਕ ਪੋਸਟ ਪਾਈ ਸੀ ਜਿਸ ਦੇ ਵਿੱਚ ਉਸ ਨੇ ਆਪਣਾ ਦਰਦ ਬਿਆਨ ਕੀਤਾ। ਉਸ ਨੇ ਦੱਸਿਆ ਕਿ ਮੇਰੇ ਨਾਲ ਸਾਰੇ ਮੇਰੇ ਮਾੜੀ ਕਰ ਰਹੇ ਨੇ, ਸਭ ਤੋਂ ਵੱਧ ਮਾੜੀ ਮੇਰੇ ਨਾਲ Sukh ਨੇ ਕੀਤੀ ਆ, ਜੋ ਮੇਰੇ ਨਾਲ ਚੀਟ ਕੀਤੀ ਆ। Pooja Sangha ਨੇ ਇਹ ਵੀ ਕਿਹਾ ਕਿ ਸਾਰੇ ਲੋਕ ਮਤਲਬ ਦੇ ਹੁੰਦੇ ਨੇ, ਸਾਰੀ ਗੱਲਬਾਤ ਪੈਸੇ ਤੇ ਨਿਬੜ ਜਾਂਦੀ ਆ। ਮੈਨੂੰ ਜੋ ਚਾਹੁਣ ਵਾਲੇ ਸੀ ਜਾਂ ਮੇਰੇ ਕਲੋਜ਼ ਸੀਗੇ, ਸਾਰੇ ਪੈਸੇ ਨਾਲ ਮੇਰੇ ਨਾਲ ਜੁੜੇ ਹੋਏ ਸੀ। ਅੱਜ ਮੇਰਾ ਅਕਾਊਂਟ ਬੰਦ ਹੋ ਗਿਆ ਤਾਂ ਮੇਰਾ ਸਾਰਾ ਕੁਛ ਹੀ ਬੰਦ ਹੋ ਰਿਹਾ ਗਾ, ਸਾਰੇ ਰਿਸ਼ਤੇ ਬੰਦ ਹੋ ਰਹੇ ਨੇ। ਇੱਥੋਂ ਤੱਕ Sukh ਨੇ ਵੀ ਮੈਨੂੰ ਇਹ ਕਹਿ ਦਿੱਤਾ ਕਿ ਤੂੰ ਮੇਰਾ ਘਰ ਛੱਡ ਕੇ ਚਲੀ ਜਾ। ਤਾਂ ਤੁਸੀਂ ਦੱਸੋ ਵੀ ਮੈਂ ਹੁਣ ਕਿਹੜੇ ਰਸਤੇ ਜਾਵਾਂ? ਇੰਨੇ ਮਾੜੇ ਟਾਈਮ ਦੇ ਵਿੱਚ ਮੇਰੇ ਨਾਲ ਕੋਈ ਵੀ ਨਹੀਂ ਖੜ੍ਹ ਰਿਹਾ, ਸਾਰੇ ਲੋਕ ਪੈਸੇ ਨਾਲ ਜੁੜੇ ਹੋਏ ਨੇ। ਬਾਕੀ ਕੁਛ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਇਸ ਨੇ ਚੌਥਾ ਵਿਆਹ ਕਰਵਾਉਣਾ ਹੈ, ਜਿਸ ਕਰਕੇ ਇਹ ਸਾਰੇ ਡਰਾਮੇ ਕਰ ਰਹੀ ਹੈ, ਸਾਰੇ ਪੈਸੇ ਦੀ ਖੇਡ ਹੈ। ਲੋਕ ਵੀ ਇਸ ਨੂੰ ਪੈਸੇ ਦੇ ਮਤਲਬ ਲਈ ਕਹਿ ਰਹੇ ਨੇ, ਕਿਉਂਕਿ ਇੱਕ ਵਾਰ ਇਸ ਨੇ ਪੈਸਿਆਂ ਦੇ ਲਈ ਝੂਠ ਵੀ ਬੋਲਿਆ ਸੀ ਤੇ ਲੋਕਾਂ ਤੋਂ ਪੈਸੇ ਵੀ ਪਵਾ ਲਏ ਸੀ। ਬਾਕੀ ਇਹਨਾਂ ਵਿਚਕਾਰ ਕਿਸ ਗੱਲ ਤੋਂ ਲੜਾਈ ਹੋਈ ਆ, ਤਾਂ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਆਪਣੀ ਰਾਏ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।